ਹਾਂਜੀ ਦੋਸਤੋ, ਪਿਆਰ ਭਰੀ ਸਤਿ ਸ਼੍ਰੀ ਅਕਾਲ। ਮੈਂ ਤੁਹਾਡਾ ਦੋਸਤ ਗੋਬਿੰਦਜੀਤ ਸਿੰਘ ਇੱਕ ਵਾਰੀ ਫਿਰ ਤੋਂ ਤੁਹਾਡੀ ਕਚਹਿਰੀ ਦੇ ਵਿੱਚ ਹਾਜ਼ਰ ਹਾਂ। ਸਰਦੀ ਕਰਕੇ ਥੋੜ੍ਹਾ ਗਲਾ ਜਿਹੜਾ ਖਰਾਬ ਹੈ ਤੇ ਉਹਦੇ ਕਰਕੇ ਆਵਾਜ਼ ਦੇ ਵਿੱਚ ਥੋੜ੍ਹਾ ਜਿਹਾ ਬਦਲਾਅ ਜੇਕਰ ਮਹਿਸੂਸ ਹੋਵੇ ਤੇ ਉਹਦੇ ਲਈ ਖਿਮਾ ਦਾ ਜਾਚਕ ਹਾਂ। ਤੇ ਦੋਸਤੋ, ਅੱਜ ਅਸੀਂ ਤਿੰਨ ਐਪਸ ਦੇ ਬਾਰੇ ਗੱਲ ਕਰਾਂਗੇ। ਤਿੰਨ ਬਹੁਤ ਕੰਮ ਦੀਆਂ ਐਪ ਲੈ ਕੇ ਆਏ ਹਾਂ ਜਿਹੜੀਆਂ ਤੁਹਾਡੇ ਡੈਫੀਨੇਟਲੀ ਕੰਮ ਦੀਆਂ ਹੋ ਸਕਦੀਆਂ। ਤਿੰਨ ਦੀਆਂ ਤਿੰਨ, ਨਹੀਂ ਤਾਂ ਤਿੰਨਾਂ ਦੇ ਵਿੱਚੋਂ ਇੱਕ ਐਪ ਤਾਂ ਜਿਹੜੀ ਆ ਉਹ ਜ਼ਰੂਰ ਤੁਸੀਂ ਵਰਤਣੀ ਚਾਹੋਗੇ, ਜ਼ਰੂਰ ਤੁਹਾਡੇ ਕੰਮ ਦੀ ਹੋ ਸਕਦੀ ਆ। ਵੀਡੀਓ ਸ਼ੁਰੂ ਕਰੀਏ ਉਸ ਤੋਂ ਪਹਿਲਾਂ ਹਮੇਸ਼ਾ ਦੀ ਤਰ੍ਹਾਂ ਗੁਜ਼ਾਰਿਸ਼ ਕਿ ਵੀਡੀਓ ਜਿਹੜੀ ਆ ਪੂਰੀ ਜ਼ਰੂਰ ਦੇਖਿਓ, ਕਿਉਂਕਿ ਜੇਕਰ ਤੁਸੀਂ ਸਕਿਪ ਕਰਕੇ ਫੋਰਵਰਡ ਕਰਕੇ ਵੀਡੀਓ ਨੂੰ ਦੇਖੋਗੇ ਤਾਂ ਵੀਡੀਓ ਦੀ ਜਿਹੜੀ ਵਿੱਚ ਐਪਸ ਆ ਜਾਂ ਉਹਦੀਆਂ ਕੋਈ ਸੈਟਿੰਗਸ ਆ ਤੁਹਾਨੂੰ ਸਮਝ ਨਹੀਂ ਆਏਗੀ। ਤਾਂ ਨਾਲ ਦੀ ਨਾਲ ਵੀਡੀਓ ਪੂਰੀ ਦੇਖਣ ਤੋਂ ਬਾਅਦ ਜੇਕਰ ਵੀਡੀਓ ਚੰਗੀ ਲੱਗੇ ਤੇ ਇਹ ਵੀਡੀਓ ਨੂੰ ਸਾਂਝੀ ਕਰਨਾ, ਸ਼ੇਅਰ ਕਰਨਾ ਬਿਲਕੁਲ ਵੀ ਨਾ ਭੁੱਲਿਓ ਆਪਣੇ ਫੈਮਿਲੀ ਗਰੁੱਪਸ ਦੇ ਵਿੱਚ, ਆਪਣੇ ਦੋਸਤਾਂ ਦੇ ਨਾਲ, ਆਪਣੀ ਫੇਸਬੁੱਕ ਦੇ ਉੱਤੇ। ਤੇ ਚੈਨਲ ਨੂੰ ਲਾਈਕ, ਫੋਲੋ ਤੇ ਸਬਸਕ੍ਰਾਈਬ ਕਰਨਾ ਤੁਸੀਂ ਬਾਅਦ ਦੇ ਵਿੱਚ ਭੁੱਲ ਜਾਂਦੇ ਹੋ। ਲਾਈਕ, ਫੋਲੋ, ਸਬਸਕ੍ਰਾਈਬ ਜਿਹੜਾ ਜ਼ਰੂਰ ਕਰ ਲਿਓ। ਸਭ ਤੋਂ ਪਹਿਲੀ ਐਪ ਜਿਹੜੀ ਦੋਸਤੋ ਲੈ ਕੇ ਆਏ ਆ, ਉਸ ਐਪ ਦੇ ਬਾਰੇ ਗੱਲਬਾਤ ਕਰੀਏ ਉਸ ਤੋਂ ਪਹਿਲਾਂ ਇਹ ਦੱਸ ਦਈਏ ਕਿ ਇਹ ਐਪ ਦਾ ਕੰਮ ਕੀ ਹੈ, ਕਿਉਂ ਤੁਹਾਡੇ ਕੰਮ ਦੀ ਹੋ ਸਕਦੀ ਹੈ। ਦੋਸਤੋ, ਫੇਸਬੁੱਕ ਤੋਂ ਤਕਰੀਬਨ ਤਕਰੀਬਨ ਬਹੁਤੇ ਲੋਕ ਜਿਹੜੇ ਨੇ ਬੋਰ ਹੋ ਚੁੱਕੇ ਨੇ, ਕਿਉਂਕਿ ਇਹ ਇਨਸਾਨ ਦੀ ਫਿਤਰਤ ਰਹੀ ਹੈ ਕੋਈ ਵੀ ਚੀਜ਼ ਜਦੋਂ ਸਾਡੇ ਕੋਲ ਜਿਹੜੀ ਉਪਲਬਧ ਹੋ ਜਾਂਦੀ ਹੈ ਤੇ ਥੋੜ੍ਹਾ ਲੰਬਾ ਸਮਾਂ ਜਦੋਂ ਅਸੀਂ ਉਹਦੀ ਵਰਤੋਂ ਕਰਦੇ ਹਾਂ ਤੇ ਫਿਰ ਉਹਦੇ ਤੋਂ ਜਿਹੜਾ ਮਨ ਭਰਨ ਲੱਗਦਾ। ਸੋ ਫੇਸਬੁੱਕ ਤੋਂ ਵੀ ਕਦੇ-ਕਦੇ ਜਿਹੜਾ ਮਨ ਭਰਿਆ ਭਰਿਆ ਲੱਗਦਾ, ਤੁਹਾਡਾ ਵੀ ਹੋ ਸਕਦਾ ਕਦੇ ਤੁਸੀਂ ਬੋਰ ਹੁੰਦੇ ਹੋਵੋਗੇ, ਤੇ ਫਿਰ ਬੰਦਾ ਇੰਸਟਾਗ੍ਰਾਮ 'ਤੇ ਚਲਿਆ ਜਾਂਦਾ। ਇੰਸਟਾਗ੍ਰਾਮ 'ਤੇ ਵੀ ਨੰਗ ਨੰਗੇਜ ਜਾਂ ਕੁਛ ਬੇ ਮਤਲਬ ਬੇਤੁਕੀਆਂ ਗੱਲਾਂ ਦੇਖ ਕੇ ਬੰਦਾ ਸੋਚਦਾ ਚੱਲ ਯਾਰ ਯੂਟਿਊਬ 'ਤੇ ਚਲੀਏ, ਅਤੇ ਯੂਟਿਊਬ 'ਤੇ ਵੀ ਕਈ ਵਾਰੀ ਬੰਦਾ ਸੋਚਦਾ ਚੱਲ ਛੱਡ ਯਾਰ ਬੰਦ ਕਰੋ ਅਤੇ ਸੌਂਈਏ ਜਾਂ ਕੋਈ ਹੋਰ ਕੰਮ ਕਰ ਲਈਏ। ਵੈਸੇ ਤਾਂ ਮੋਬਾਇਲ ਤੋਂ ਦੂਰੀ ਬਣਾ ਕੇ ਰੱਖਣੀ ਚਾਹੀਦੀ ਆ, ਲੋੜ ਲਈ ਵਰਤਣਾ ਚਾਹੀਦਾ, ਪਰ ਫਿਰ ਵੀ ਕਈ ਵਾਰੀ ਚਿੱਤ ਕਰਦਾ ਕਿ ਸਮਾਂ ਜਿਹੜਾ ਆ ਟਾਈਮ ਪਾਸ ਦੇ ਲਈ, ਸਮਾਂ ਲੰਘਾਉਣ ਦੇ ਲਈ, ਜਿਹੜਾ ਇਕੱਲਾਪਣ ਮਹਿਸੂਸ ਨਾ ਹੋਵੇ ਉਹਦੇ ਲਈ ਬੰਦਾ ਮੋਬਾਇਲ ਦੀ ਵਰਤੋਂ ਕਰਦਾ। ਅਤੇ ਦੋਸਤੋ, ਇਹ ਐਪ ਸਭ ਤੋਂ ਪਹਿਲੀ ਜਿਹੜੀ ਆ ਉਹਦਾ ਨਾਮ ਹੈ ਏਟ ਐਪ। ਕੋਸ਼ਿਸ਼ ਕਰਾਂਗੇ ਕਿ ਸਾਡੀ ਟੈਕਨੀਕਲ ਟੀਮ ਇਸ ਪਾਸੇ ਜਾਂ ਇਸ ਪਾਸੇ ਉਹਦਾ ਜਿਹੜਾ ਲੋਗੋ ਜਾਂ ਉਹਦਾ ਸਕਰੀਨਸ਼ਾਟ ਚਲਾ ਦੇਵੇ। ਏਟ ਐਪ ਇਹ ਤੁਸੀਂ ਡਾਊਨਲੋਡ ਕਰਕੇ ਇੱਕ ਵਾਰੀ ਜ਼ਰੂਰ ਵਰਤ ਕੇ ਦੇਖਿਓ, ਤੁਹਾਨੂੰ ਬੜੀ ਪਸੰਦ ਆਉਣੀ ਹੈ। ਹੁਣ ਇਹ ਐਪ ਦਾ ਕੰਮ ਕੀ ਹੈ ਦੋਸਤੋ? ਹੁਣ ਰੇਡੀਓ ਦਾ ਜ਼ਮਾਨਾ ਬਹੁਤ ਘੱਟ ਗਿਆ ਹੈ, ਰੇਡੀਓ ਅਸੀਂ ਜਾਂ ਤਾਂ ਸੁਣਦੇ ਨਹੀਂ, ਬਹੁਤੇ ਲੋਕਾਂ ਨੂੰ ਕਾਰ ਦੇ ਵਿੱਚ ਰੇਡੀਓ ਜਿਹੜਾ ਚਲਾਉਣਾ ਹੀ ਭੁੱਲ ਗਿਆ। ਮੋਬਾਇਲ 'ਚ ਪਹਿਲਾਂ ਪਹਿਲਾਂ ਰੇਡੀਓ ਆਉਂਦੇ ਸੀ, ਹੁਣ ਵੀ ਕਈ ਮਾਡਲਸ ਦੇ ਵਿੱਚ ਆਉਂਦੇ ਆ, ਤੇ ਰੇਡੀਓ ਜਿਹੜਾ ਉਹ ਅਸੀਂ ਬਹੁਤਾ ਸੁਣਦੇ ਨਹੀਂ, ਜਾਂ ਵਿੱਚ ਮੋਸਟਲੀ ਜੇ ਸੁਣਦੇ ਵੀ ਹਾਂ ਤੇ ਦੋ ਗਾਣੇ ਆਉਂਦੇ ਨੇ ਵੀਹਾਂ ਮਿੰਟਾਂ ਦੇ ਵਿੱਚ, ਬਾਕੀ ਸਾਰੀਆਂ ਐਡਵਰਟੀਜ਼ਮੈਂਟ ਇਸ਼ਤਿਹਾਰਬਾਜ਼ੀਆਂ ਹੁੰਦੀਆਂ ਨੇ, ਤਾਂ ਉਹ ਕੋਈ ਸਵਾਦ ਜਿਹਾ ਆਉਂਦਾ ਨਹੀਂ। ਏਟ ਐਪ ਇੱਕ ਤਰ੍ਹਾਂ ਦੇ ਨਾਲ ਰੇਡੀਓ ਵਰਗਾ ਹੈ, ਪਰ ਰੇਡੀਓ ਨਹੀਂ ਹੈਗਾ। ਔਰ ਖਾਸ ਗੱਲ ਕੀ ਹੈ ਕਿ ਤੁਸੀਂ ਇਹਦੇ 'ਤੇ ਆਪਣਾ ਇੱਕ ਚੈਨਲ, ਆਪਣੀ ਇੱਕ ਪ੍ਰੋਫਾਈਲ ਕ੍ਰੀਏਟ ਕਰ ਸਕਦੇ ਹੋ ਅਤੇ ਉਹਦੇ 'ਤੇ ਤੁਸੀਂ ਲੋਕਾਂ ਦੇ ਨਾਲ ਜੁੜ ਸਕਦੇ ਹੋ, ਤੁਸੀਂ ਪੋਡਕਾਸਟ ਕਰ ਸਕਦੇ ਹੋ, ਲਾਈਵ ਸਟ੍ਰੀਮ ਕਰ ਸਕਦੇ ਹੋ ਆਡੀਓ। ਅਤੇ ਇਹਦੇ 'ਤੇ ਨਾਲ ਦੀ ਨਾਲ ਦੋਸਤੋ ਆਡੀਓ ਸਟੋਰੀਜ਼ ਬਹੁਤ ਘੈਂਟ ਨੇ, ਬਹੁਤ ਅੱਤ ਨੇ, ਜਿਵੇਂ ਦਾ ਤੁਹਾਡਾ ਟੇਸਟ। ਹੈੱਡਫੋਨ ਲਗਾਓ ਅਤੇ ਜਦੋਂ ਤੁਸੀਂ ਰਿਲੈਕਸ ਹੋ ਰਹੇ ਹੋ, ਜਦੋਂ ਤੁਸੀਂ ਸੌਣਾ ਹੈ, ਤੇ ਤੁਸੀਂ ਹੈੱਡਫੋਨ ਲਗਾ ਕੇ ਜਾਂ ਫੋਨ ਕੋਲ ਰੱਖ ਕੇ ਉਹ ਸਟੋਰੀ ਨੂੰ ਸੁਣਦਿਆਂ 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 ਤੁਹਾਨੂੰ ਪਤਾ ਨਹੀਂ ਲੱਗਣਾ ਤੁਹਾਨੂੰ ਨੀਂਦ ਕਦੋਂ ਆਉਣ ਲੱਗ ਜਾਣੀ ਆ। ਇੰਨੀਆਂ ਸੋਹਣੀਆਂ ਸਟੋਰੀਆਂ, ਬਹੁਤ ਹੀ ਪਿਆਰੀਆਂ, ਜਿਵੇਂ ਦਾ ਤੁਹਾਡਾ ਟੇਸਟ ਹੋਵੇ।
ਇਹ 'ਚ ਹੋਰਰ ਸਟੋਰੀਜ਼ ਵੀ ਹੈਗੀਆਂ ਨੇ, ਰੋਮਾਂਟਿਕ ਸਟੋਰੀਜ਼ ਵੀ ਹੈਗੀਆਂ ਨੇ, ਹਰੇਕ ਤਰ੍ਹਾਂ ਦੀਆਂ ਥ੍ਰਿਲਰ ਵੀ ਹੈਗੀਆਂ ਨੇ ਅਤੇ ਸਟੋਰੀਆਂ ਜਿਹੜੀਆਂ ਸਟੋਰੀਜ਼ ਵੀ ਹੈਗੀਆਂ ਨੇ, ਲੋਕਾਂ ਵੱਲੋਂ ਕ੍ਰੀਏਟ ਕੀਤੇ ਚੈਨਲਸ ਅਤੇ ਪ੍ਰੋਫਾਈਲਸ ਵੀ ਤੁਹਾਨੂੰ ਇਹ ਐਪ ਦਿਖਾਉਂਦੀ ਹੈ। ਤੁਸੀਂ ਉੱਥੇ ਜਾ ਕੇ ਨਵੇਂ ਲੋਕਾਂ ਦੇ ਨਾਲ ਗੱਲ ਕਰ ਸਕਦੇ ਹੋ, ਤੁਸੀਂ ਉਹਨਾਂ ਦੀਆਂ ਗੱਲਾਂ ਸਿਰਫ ਸੁਣ ਸਕਦੇ ਹੋ, ਮਾਈਕ ਆਫ ਕਰਕੇ, ਮਾਈਕ ਔਨ ਕਰਕੇ ਉਹਨਾਂ ਦੇ ਨਾਲ ਗੱਲਾਂ ਕਰ ਸਕਦੇ ਹੋ, ਕਮੈਂਟ ਵੀ ਕਰ ਸਕਦੇ ਹੋ, ਹੋਰ ਬਹੁਤ ਕੁਛ ਹੈਗਾ ਦੋਸਤੋ। ਖਾਸ ਤੌਰ 'ਤੇ ਜੇਕਰ ਤੁਸੀਂ ਲਿਖਣ ਦੇ ਜਿਹੜਾ ਧਨੀ ਹੋ ਤੁਸੀਂ ਜਾਂ ਸੁਣਨਾ ਪਸੰਦ ਕਰਦੇ ਹੋ ਗੱਲਾਂ ਨੂੰ, ਜਾਂ ਕਿਸੇ ਵੇਲੇ ਇਕੱਲੇ ਤੁਸੀਂ ਬੈਠੇ ਹੋ, ਮੰਨ ਲਓ ਕਿਤੇ ਅਸੀਂ ਜਾਂਦੇ ਹਾਂ ਰਿਸ਼ਤੇਦਾਰੀ ਦੇ ਵਿੱਚ ਜਾਂ ਕੋਈ ਸਾਡੇ ਡਰਾਈਵਰ ਭਰਾ ਨੇ, ਕਈ ਵਾਰੀ ਬੰਦਾ ਇਕੱਲਾ ਬੋਰ ਹੋ ਜਾਂਦਾ, ਅਤੇ ਤੁਸੀਂ ਇਹਨੂੰ ਜਦੋਂ ਸੁਣੋਗੇ ਤੁਹਾਨੂੰ ਬੜਾ ਸਕੂਨ ਮਿਲੂਗਾ, ਬੜੀਆਂ ਚੰਗੀਆਂ ਗੱਲਾਂ। ਬਾਕੀ ਮਾੜੇ ਲੋਕ ਤਾਂ ਹਰ ਕਿਤੇ ਮਿਲ ਹੀ ਜਾਂਦੇ ਨੇ, ਪਰ ਇਹਦੇ ਵਿੱਚ ਮੈਨੂੰ ਵਧੀਆ ਲੱਗਾ। ਏਟ ਐਪ ਨੋਟ ਕਰ ਲਓ ਅਤੇ ਇੱਧਰ ਜਾਂ ਇੱਧਰ ਲੋਗੋ ਜਾਂ ਸਕਰੀਨਸ਼ਾਟ ਵੀ ਚੱਲ ਰਿਹਾ ਹੋਣਾ ਦੁਬਾਰਾ ਫੇਰ, ਅਤੇ ਤੁਸੀਂ ਇਹ ਇੱਕ ਵਾਰੀ ਇੰਸਟਾਲ ਕਰਕੇ ਇਹਨੂੰ ਵਰਤ ਕੇ ਜ਼ਰੂਰ ਦੇਖਿਓ, ਤੁਹਾਨੂੰ ਇਹਦੀ ਆਦਤ ਪੈ ਜਾਣੀ ਹੈ, ਸੱਚੀਓ ਆਦਤ ਪੈ ਜਾਣੀ ਹੈ। ਨੰਬਰ ਦੋ 'ਤੇ ਦੋਸਤੋ ਜਿਹੜੀ ਐਪ ਲੈ ਕੇ ਆਏ ਆ, ਇਹ ਐਪ ਜਿਹੜੀ ਆ ਇਹ ਵੀ ਤੁਹਾਡੇ ਕੰਮ ਦੀ ਆ, ਇਹ ਸਾਰਿਆਂ ਦੇ ਕੰਮ ਦੀ ਆ, ਕਿਉਂਕਿ ਮੋਬਾਇਲ ਕਈ ਵਾਰੀ ਛੁੱਟਦਾ ਨਹੀਂ। ਅਸੀਂ ਸਵੇਰੇ ਤਿਆਰ ਹੁੰਦੇ ਹਾਂ, ਅੱਧ ਅਧੂਰੇ ਜਿਹੇ ਜਾਂ ਕਿਤੇ ਕੰਮ 'ਤੇ ਜਾਣ ਲੱਗਦੇ ਹਾਂ ਅਤੇ ਇਸ ਤਰ੍ਹਾਂ ਸਕਰੋਲ ਕਰਦੇ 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 ਪਤਾ ਨਹੀਂ ਲੱਗਦਾ ਚਾਰ ਘੰਟੇ ਕਦੋਂ ਲੰਘ ਗਏ, ਤਾਂ ਫਿਰ ਬੰਦਾ ਸੋਚਦਾ ਚਲੋ ਛੱਡੋ ਕੱਲ੍ਹ ਚੱਲਾਂਗੇ ਜਾਂ ਲੇਟ ਹੋ ਗਏ, ਹੈ ਨਾ, ਚੇਤਾ ਭੁੱਲ ਜਾਂਦਾ ਕੋਈ ਜ਼ਰੂਰੀ ਕੰਮ। ਸੋ ਇਹ ਐਪ ਉਹਦੇ ਲਈ ਆ। ਤੁਸੀਂ ਜਦੋਂ ਪਲੇ ਸਟੋਰ 'ਤੇ ਜਾਓਗੇ ਤਾਂ ਉੱਥੇ ਤੁਹਾਨੂੰ ਜ਼ੈਨ ਤੁਸੀਂ ਭਰਨਾ ਹੈ, ਜ਼ੈਡ ਈ ਐਨ, ਇੱਧਰ ਚਲਾ ਵੀ ਦੇਵਾਂਗੇ ਅਸੀਂ ਸਕਰੀਨਸ਼ਾਟ। ਜਦੋਂ ਜ਼ੈਨ ਰਿਲੈਕਸ ਮੋਡ ਭਰੋਗੇ ਤਾਂ ਤੁਹਾਨੂੰ ਕਈ ਸਾਰੀਆਂ ਐਪ ਜਿਹੜੀਆਂ ਨੇ, ਜਿਵੇਂ ਜ਼ੈਨ ਰਿਲੈਕਸ, ਮੈਡੀਟੇਟ, ਇਸ ਤਰ੍ਹਾਂ ਦੀਆਂ ਐਪਸ ਨਜ਼ਰ ਆਉਣਗੀਆਂ। ਇਹਨਾਂ 'ਚੋਂ ਤੁਸੀਂ ਕੋਈ ਵੀ ਐਪ ਜਿਹੜੀ ਆ ਉਹ ਡਾਊਨਲੋਡ ਕਰ ਲੈਣੀ ਹੈ ਅਤੇ ਉਹਦੇ 'ਚ ਜਦੋਂ ਤੁਸੀਂ ਇਹਨੂੰ ਐਪ ਨੂੰ ਖੋਲ੍ਹੋਗੇ, ਓਪਨ ਕਰੋਗੇ, ਅਤੇ ਉੱਥੇ ਤੁਹਾਨੂੰ ਪੁੱਛੇਗੀ ਕੁਛ ਜਿਹੜੀਆਂ ਸੈਟਿੰਗਸ ਨੇ ਉਹ ਤੁਹਾਨੂੰ ਅਲਾਉ ਕਰਨੀਆਂ ਪੈਣਗੀਆਂ, ਨਾਲ ਤੁਹਾਨੂੰ ਵਾਰਨਿੰਗ ਵੀ ਦੇਵੇਗੀ ਕਿ ਭਾਈ ਤੁਹਾਡਾ ਫੋਨ ਤੀਹ ਮਿੰਟ ਲਈ, ਇੱਕ ਘੰਟੇ ਲਈ, ਵੀਹ ਮਿੰਟ ਦੇ ਲਈ ਜਿਹੜਾ ਉਹ ਬਿਲਕੁਲ ਕੰਮ ਨਹੀਂ ਕਰੇਗਾ। ਔਰ ਨਾਲ ਦੀ ਨਾਲ ਤੁਸੀਂ ਚਾਹੋ ਤਾਂ ਇਹਦੇ ਵਿੱਚ ਆਪਸ਼ਨ ਹੁੰਦੇ ਨੇ ਕਿ ਐਪਸ ਦੇ ਵਿੱਚ ਤੁਸੀਂ ਉਹ 'ਤੇ ਮਿਊਜ਼ਿਕ ਚੱਲੇਗਾ ਸਿਰਫ, ਤੁਹਾਡਾ ਫੋਨ ਸਿਰਫ ਕਾਲਸ ਵੀ ਸੈਟਿੰਗਸ ਆਉਂਦੀਆਂ ਨੇ ਕਿ ਤੁਸੀਂ ਕਾਲ ਲੈਣੀ ਚਾਹੁੰਦੇ ਹੋ ਜਾਂ ਸਭ ਕੁਛ ਬੰਦ ਕਰਨਾ ਚਾਹੁੰਦੇ ਹੋ ਜਾਂ ਕੀ ਕੀ ਤੁਸੀਂ ਚੀਜ਼ਾਂ ਅਲਾਉ ਕਰਨਾ ਚਾਹੁੰਦੇ ਹੋ। ਸਿਰਫ ਇੱਕ ਖਿਡੌਣਾ ਬਣ ਜਾਊਗਾ, ਉਹਦੇ 'ਤੇ ਅੱਛਾ ਜਿਹਾ ਇੱਕ ਸੋਹਣਾ ਜਿਹਾ ਕੋਈ ਵਾਲਪੇਪਰ ਚੱਲੇਗਾ ਜਾਂ ਕੋਈ ਮਿਊਜ਼ਿਕ ਜਿਵੇਂ ਦਾ ਤੁਸੀਂ ਚਾਹੋ, ਰਿਲੈਕਸ ਮੋਡ ਦੇ ਵਿੱਚ ਮੀਂਹ ਵਾਲੀ ਕੋਈ ਆਵਾਜ਼ ਸੁਣਨੀ ਚਾਹੋ ਤੁਸੀਂ, ਕੋਈ ਜੰਗਲ ਦੇ ਵਿੱਚ ਕਣੀਆਂ ਪੈ ਰਹੀਆਂ ਆ ਕੋਈ ਪੱਤਿਆਂ ਦੇ ਉੱਪਰ, ਉਹੋ ਜਿਹੀ ਆਵਾਜ਼ ਸੁਣਨੀ ਚਾਹੋ, ਕੋਈ ਮਿਊਜ਼ਿਕ ਮਿੱਠਾ ਮਿੱਠਾ ਸੁਣਨਾ ਚਾਹੋ ਤਾਂ ਉਹ ਪਲੇ ਹੋ ਜਾਏਗਾ, ਬਾਕੀ ਫੋਨ ਤੁਹਾਡਾ ਕੋਈ ਕੰਮ ਨਹੀਂ ਕਰੂਗਾ। ਪਰ ਯਾਦ ਰੱਖੋ ਇਹ ਵਾਰਨਿੰਗ ਵੀ ਦੇਵੇਗੀ ਐਪ ਤੁਹਾਨੂੰ, ਅਤੇ ਨਾਲ ਦੀ ਨਾਲ ਇਹ ਗੱਲ ਦਾ ਖਿਆਲ ਵੀ ਰੱਖਣਾ ਕਿ ਜੇਕਰ ਤੁਸੀਂ ਕਿਤੇ ਘਰ ਤੋਂ ਬਾਹਰ ਹੋ, ਔਨ ਰੋਡ ਹੋ ਜਾਂ ਕਿਤੇ ਹੋਰ ਹੋ, ਤੇ ਫਿਰ ਇਸ ਦੀ ਐਪ ਦੀ ਜਾਂ ਇਸ ਮੋਡ ਦੀ ਵਰਤੋਂ ਨਾ ਕਰੋ, ਕਿਉਂਕਿ ਤੁਹਾਨੂੰ ਕਿਸੇ ਵੇਲੇ ਵੀ ਕਾਲ ਕਰਨੀ ਜਾਂ ਸੁਣਨੀ ਪੈ ਸਕਦੀ ਹੈ ਅਤੇ ਇਸ ਮੋਡ ਦੇ ਦੌਰਾਨ ਤੁਸੀਂ ਜਿਹੜਾ ਕਾਲਸ ਦੀ ਜਾਂ ਮੈਸੇਜ ਦੀ ਵਰਤੋਂ ਨਹੀਂ ਕਰ ਸਕਦੇ ਜਾਂ ਕੁਛ ਤੁਹਾਨੂੰ ਸੈਟਿੰਗਸ ਜਿਹੜੀਆਂ ਨੇ ਉਹ ਸਮਝਣੀਆਂ ਪੈਣਗੀਆਂ, ਇਹ ਖਾਸ ਖਿਆਲ ਰੱਖਿਓ।
ਤੀਸਰੀ ਐਪ ਜਿਹੜੀ ਆ ਦੋਸਤੋ, ਇਹ ਤੁਸੀਂ ਡੈਫੀਨੇਟਲੀ ਯੂਜ਼ ਕਰੋਗੇ ਮੈਨੂੰ ਲੱਗਦਾ, ਕਿਉਂਕਿ ਇਹ ਸਾਰਿਆਂ ਦੇ ਕੰਮ ਦੀ ਆ, ਬਹੁਤ ਜ਼ਿਆਦਾ ਕੰਮ ਦੀ ਆ। ਉਹ ਕਿਵੇਂ ਕੰਮ ਦੀ ਆ ਕਿ ਅਸੀਂ ਕਿਸੇ ਵਾਰੇ ਕਿਸੇ ਘਰ ਜਾਂਦੇ ਹਾਂ, ਕਿਸੇ ਦਫ਼ਤਰ ਜਾਂਦੇ ਹਾਂ, ਸਾਡਾ ਫੋਨ ਅਸੀਂ ਕਿਤੇ ਰੱਖ ਦਿੰਦੇ ਹਾਂ, ਅਸੀਂ ਵਾਸ਼ਰੂਮ ਚਲੇ ਗਏ, ਅਸੀਂ ਰੈਸਟੋਰੈਂਟ ਗਏ, ਕਿਤੇ ਗਏ, ਉੱਥੇ ਫੋਨ ਭੁੱਲ ਗਏ ਜਾਂ ਗੱਡੀ 'ਚ ਪਿਆ ਹੈ, ਸਾਡੇ ਨਾਲ ਰਿਸ਼ਤੇਦਾਰ ਬੈਠੇ ਨੇ ਜਾਂ ਅਸੀਂ ਡਰਾਈਵਰ ਕਈ ਭਰਾ ਹੁੰਦੇ ਨੇ, ਅਸੀਂ ਬਾਹਰ ਉੱਠ ਕੇ ਗਏ ਅਤੇ ਕਈ ਵਾਰੀ ਲੱਗਦਾ ਕਿ ਯਾਰ ਕਿਸੇ ਨੇ ਫੋਨ ਛੇੜਿਆ ਤਾਂ ਨਹੀਂ ਹੋਊਗਾ ਜਾਂ ਛੇੜਿਆ ਤਾਂ ਨਹੀਂ। ਇਹ ਐਪ ਤੁਹਾਨੂੰ ਦੱਸੂਗੀ ਤੁਹਾਡਾ ਫੋਨ ਕਿਹਨੇ ਛੇੜਿਆ ਔਰ ਉਹਦੀ ਫੋਟੋ ਕਲਿੱਕ ਕਰਕੇ ਤੁਹਾਨੂੰ ਦੇਵੇਗੀ। ਬਿਲਕੁਲ ਡੈਫੀਨੇਟਲੀ ਇਹ ਐਪ ਜਿਹੜੀ ਆ, ਜਿਹੜਾ ਤੁਹਾਡਾ ਫੋਨ ਛੇੜੇਗਾ ਤੁਹਾਡੇ ਬਿਨਾਂ ਇਜਾਜ਼ਤ ਦੇ, ਉਹਦੀ ਫੋਟੋ ਖਿੱਚ ਕੇ ਇਹ ਤੁਹਾਨੂੰ ਦੱਸੇਗੀ ਕਿ ਤੁਹਾਨੂੰ ਫ ਤੁਹਾਡਾ ਫੋਨ ਫਲਾਣੇ ਬੰਦੇ ਨੇ ਛੇੜਿਆ ਵਿਦ ਫੋਟੋ। ਔਰ ਜਿੰਨੀ ਵਾਰੀ ਉਹ ਪੰਗੇ ਲਊਗਾ ਤੁਹਾਡੇ ਫੋਨ ਦੇ ਨਾਲ ਇਨਸਾਨ, ਓਨੀ ਵਾਰੀ ਉਹਦੀ ਫੋਟੋ ਕਲਿੱਕ ਹੋ ਕੇ ਤੁਹਾਨੂੰ ਮਿਲਦੀ ਰਹੇਗੀ। ਇੱਥੋਂ ਤੱਕ ਕਿ ਤੁਸੀਂ ਖੁਦ ਵੀ ਜੇ ਗਲਤ ਪਾਸਵਰਡ ਲਗਾਓਗੇ ਤਾਂ ਵੀ ਇਹ ਐਪ ਫੋਟੋ ਖਿੱਚ ਕੇ ਤੁਹਾਨੂੰ ਭੇਜਦੀ ਰਹੇਗੀ। ਚਾਹੇ ਤੁਸੀਂ ਜਿੱਥੇ ਜਿੱਥੇ ਤੁਹਾਡਾ ਜੀਮੇਲ ਖੁੱਲ੍ਹੀ ਪਈ ਆ, ਜਿੱਥੇ ਜਿੱਥੇ ਤੁਹਾਡੇ ਗੂਗਲ, ਤੁਹਾਡਾ ਦੂਸਰੇ ਫੋਨ 'ਤੇ ਵੀ ਹੈ ਗੂਗਲ ਅਤੇ ਤੁਹਾਡਾ ਇਸ ਫੋਨ 'ਚ ਵੀ ਹੈ ਗੂਗਲ, ਇਹ ਫੋਨ ਤੁਹਾਡਾ ਗੱਡੀ 'ਚ ਪਿਆ, ਘਰ ਪਿਆ, ਦੂਜਾ ਫੋਨ ਤੁਹਾਡੇ ਕੋਲ ਹੈ, ਤਾਂ ਤੁਹਾਨੂੰ ਇੱਧਰ ਵਾਲੀ ਕੌਣ ਪੰਗੇ ਲੈ ਰਿਹਾ ਤੁਹਾਡੇ ਫੋਨ ਦੇ ਨਾਲ, ਉਹ ਤੁਹਾਨੂੰ ਤੁਹਾਡੇ ਦੂਜੇ ਫੋਨ 'ਤੇ ਪਤਾ ਲੱਗਦਾ ਰਹੂਗਾ ਜਾਂ ਜਦੋਂ ਵੀ ਤੁਸੀਂ ਆਪਣੀ ਈਮੇਲ I D ਖੋਲ੍ਹੋਗੇ ਤਾਂ ਪਤਾ ਲੱਗਦਾ ਰਹੇਗਾ। ਇਹ ਐਪ ਹੈਗੀ ਹੈ ਕਰੂਕ ਕੈਚਰ। ਇਸ ਪਾਸੇ ਕੋਸ਼ਿਸ਼ ਕਰਾਂਗੇ ਜਾਂ ਇਸ ਪਾਸੇ ਤੁਹਾਨੂੰ ਚਲਾ ਕੇ ਦਿਖਾ ਦਿੰਦੇ ਹਾਂ ਕਰੂਕ ਕੈਚਰ। ਇਹ ਜੇ ਕੋਈ ਸੈਟਿੰਗਸ ਤੁਹਾਨੂੰ ਕਰਨੀਆਂ ਪੈਣਗੀਆਂ, ਆਪਣੀ ਈਮੇਲ I D ਭਰਨੀ ਪਊਗੀ, ਕੁਛ ਚੀਜ਼ਾਂ ਜਿਹੜੀਆਂ ਅਲਾਓ ਕਰਨੀਆਂ ਪੈਣਗੀਆਂ ਅਤੇ ਇਹ ਜਿਹੜੀ ਆ ਤੁਹਾਨੂੰ ਫੋਟੋ ਖਿੱਚ ਕੇ ਦੇਵੇਗੀ ਐਪ। ਜਦੋਂ ਵੀ ਤੁਸੀਂ ਜਾਂ ਕੋਈ ਵੀ ਗਲਤ ਪਾਸਵਰਡ ਲਗਾਉਂਦਾ, ਤੁਹਾਡਾ ਫੋਨ ਛੇੜਦਾ, ਉਹਦੀਆਂ ਤਸਵੀਰਾਂ ਕਲਿੱਕ ਕਰੇਗੀ ਅਤੇ ਨਾਲ ਦੀ ਨਾਲ ਇਹ ਐਪ ਤੁਹਾਡੀ ਈਮੇਲ ਸੁੱਟਦੀ ਰਹੇਗੀ ਅਤੇ ਤੁਹਾਨੂੰ ਪਤਾ ਲੱਗ ਜਾਏਗਾ ਤੁਹਾਡਾ ਫੋਨ ਕਿਹਨੇ ਕਿਹਨੇ ਛੇੜਿਆ ਸੀ। ਸੋ ਇਹ ਤਿੰਨ ਐਪ ਜਿਹੜੀਆਂ ਨੇ ਬੜੇ ਕੰਮ ਦੀਆਂ ਐਪ ਨੇ। ਤਿੰਨੇ ਹੀ ਐਪ ਤੁਸੀਂ ਯੂਜ਼ ਕਰਕੇ ਦੇਖਿਓ, ਨਹੀਂ ਤਾਂ ਤੁਸੀਂ ਜੇ ਮੈਂ ਨਿੱਜੀ ਤੌਰ 'ਤੇ ਕਹਾਂ, ਵੈਸੇ ਤਿੰਨੇ ਹੀ ਐਪ ਮੈਂ ਕੰਮ ਦੀਆਂ ਲੈ ਕੇ ਆਇਆ, ਪਰ ਏਟ ਐਪ ਅਤੇ ਕਰੂਕ ਕੈਚਰ ਇਹ ਦੋਨੋਂ ਕੰਮ ਦੀਆਂ। ਵੈਸੇ ਜ਼ੈਨ ਵੀ ਮਾੜੀ ਨਹੀਂ ਹੈਗੀ, ਏਟ ਐਪ ਨਿੱਜੀ ਤੌਰ 'ਤੇ ਮੈਨੂੰ ਬਹੁਤ ਚੰਗੀ ਲੱਗੀ, ਬਹੁਤ ਵਧੀਆ ਲੱਗੀ। ਟਾਈਮ ਵੀ ਸੋਹਣਾ ਜਿਹੜਾ ਸਪੈਂਡ ਹੋ ਜਾਂਦਾ। ਇੱਥੇ ਤੁਹਾਨੂੰ ਕਈ ਨਵੇਂ ਕਲਾਕਾਰ, ਕਈ ਸ਼ਾਇਰੀ ਲਿਖਣ ਵਾਲੇ, ਸ਼ਾਇਰੀ ਗਾਉਣ ਵਾਲੇ, ਗਜ਼ਲ ਗਾਉਣ ਵਾਲੇ, ਰਾਈਟਰ, ਵਲੋਗਰ, ਹੈ ਨਾ, ਰੇਡੀਓ ਜੋਕੀ, ਬਹੁਤ ਤਰ੍ਹਾਂ ਦੇ ਟੈਲੈਂਟਡ ਨਾਲ ਭਰੇ ਵੀ ਲੋਕ ਮਿਲਣਗੇ। ਬੇ ਮਤਲਬ ਦੇ ਲੋਕ ਹਰ ਜਗ੍ਹਾ ਹੁੰਦੇ ਹੀ ਨੇ, ਪਰ ਇੱਥੇ ਮੈਨੂੰ ਚੰਗੇ ਵਧੀਆ ਲੋਕ ਜਿਹੜੇ ਨੇ ਮਿਲ ਰਹੇ ਨੇ ਔਰ ਤੁਹਾਡੇ ਜਿਹੜੇ ਕੰਟੈਕਟਸ ਨੇ, ਤੁਹਾਡੇ ਸੰਪਰਕ ਨੇ, ਉਹ ਤੁਹਾਡੇ ਵੱਡੇ ਲੈਵਲ 'ਤੇ ਡਿਵੈਲਪ ਹੋ ਸਕਦੇ ਆ। ਤੁਹਾਡੀ ਬੋਲ ਬਾਣੀ ਦੇ ਉੱਪਰ ਇਹ ਡਿਪੈਂਡ ਕਰਦਾ। ਅਤੇ ਕਰੂਕ ਕੈਚਰ ਤਾਂ ਹੈ ਹੀ ਕੰਮ ਦੀ ਆ। ਤੁਹਾਡਾ ਫੋਨ ਕਿਤੇ ਰਹਿ ਜਾਵੇ ਅਤੇ ਕਿਹਨੇ ਕਿਹਨੇ ਪਾਸਵਰਡ ਲਾ ਕੇ ਉਹਨੂੰ ਛੇੜਨ ਦੀ ਕੋਸ਼ਿਸ਼ ਕੀਤੀ ਆ, ਇਹ ਤੁਹਾਨੂੰ ਪਤਾ ਲੱਗਦਾ ਰਹੂਗਾ। ਸੋ ਇਹ ਵੀਡੀਓ ਬੜੀ ਇਨਫੋਰਮੇਟਿਵ ਸੀ, ਸ਼ੇਅਰ ਜ਼ਰੂਰ ਕਰ ਦਿਓ ਅਤੇ ਨਾਲ ਦੀ ਨਾਲ ਚੈਨਲ ਨੂੰ ਲਾਈਕ, ਫੋਲੋ ਤੇ ਸਬਸਕ੍ਰਾਈਬ ਕਰ ਲਿਓ। ਲਾਈਕ, ਫੋਲੋ, ਸਬਸਕ੍ਰਾਈਬ ਵੀ ਕਰ ਲਿਓ ਅਤੇ ਸ਼ੇਅਰ ਵੀ ਕਰ ਲਿਓ, ਕਿਉਂਕਿ ਵੀਡੀਓ ਦੀ ਆਪਾਂ ਵੀਡੀਓ ਇੱਕ ਲੈ ਕੇ ਆ ਰਹੇ ਹਾਂ, ਹਾਲੇ ਥੋੜ੍ਹੀ ਜਿਹੀ ਦੇਰੀ ਦੇ ਨਾਲ। ਕਾਲ ਰਿਕਾਰਡ ਜਦੋਂ ਅਸੀਂ ਕਰਦੇ ਹਾਂ ਤੇ ਇੱਕ ਕੰਪਿਊਟਰ ਜਾਂ ਇੱਕ ਸਿਸਟਮ ਬੋਲਦਾ ਹੈ ਕਿ "Your call starts recorded now", ਕੁਛ ਇਸ ਤਰ੍ਹਾਂ, ਤੇ ਉਹ ਜਿਹੜਾ ਸਿਸਟਮ ਨਾ ਬੋਲੇ ਤੇ ਤੁਹਾਡੀ ਕਾਲ ਵੀ ਰਿਕਾਰਡ ਹੋ ਜਾਏ ਬਿਨਾਂ ਕੋਈ ਐਪਲੀਕੇਸ਼ਨ ਥਰਡ ਪਾਰਟੀ ਜਾਂ ਪਲੇ ਸਟੋਰ ਤੋਂ ਡਾਊਨਲੋਡ ਕੀਤਿਆਂ, ਸਿੱਧਾ ਹੀ ਰਿਕਾਰਡਿੰਗ ਹੋ ਜਾਏ, ਉਹ ਵਾਲੀ ਗੱਲ ਵੀ ਤੁਹਾਨੂੰ ਦੱਸਣੀ ਹੈ ਬੜੀ ਜਲਦੀ। ਪਰ ਉਹ ਉਦੋਂ ਦੱਸਣੀ ਹੈ ਜਦੋਂ ਤੁਸੀਂ ਚੈਨਲ ਲਾਈਕ, ਫੋਲੋ, ਸਬਸਕ੍ਰਾਈਬ ਕਰ ਲਓਗੇ। ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਆ ਕਰੋ, ਪਿਆਰ ਕਰਿਆ ਕਰੋ। ਉਹ ਸੈਟਿੰਗ ਵੀ ਲੈ ਕੇ ਆਉਣੀ ਆ, ਪਰ ਥੋੜ੍ਹੇ ਜਿਹੇ ਸਾਡੇ ਸਬਸਕ੍ਰਾਈਬਰ ਹੋਰ ਵੱਧ ਜਾਣ ਤਾਂ ਕਿ ਇਨਫੋਰਮੇਟਿਵ ਜਿਹੜੀ ਵੀਡੀਓ ਆ ਵੱਧ ਲੋਕਾਂ ਤੱਕ ਪਹੁੰਚੇ। ਸੋ ਉਮੀਦ ਕਰਦੇ ਹਾਂ ਕਿ ਅੱਜ ਦੀ ਵੀਡੀਓ ਤੁਹਾਨੂੰ ਚੰਗੀ ਲੱਗੀ ਹੋਊਗੀ। ਲਾਈਕ, ਫੋਲੋ, ਸਬਸਕ੍ਰਾਈਬ ਕਰਨਾ, ਸੋ ਲਾਈਕ, ਫੋਲੋ, ਸਬਸਕ੍ਰਾਈਬ ਕਰ ਦਿਓ, ਵੀਡੀਓ ਨੂੰ ਸ਼ੇਅਰ ਕਰ ਦਿਓ। ਜਲਦੀ ਮਿਲਦੇ ਨਵੀਂ ਵੀਡੀਓ ਨਾਲ। ਧੰਨਵਾਦ, ਸ਼ੁਕਰੀਆ, ਸਤਿ ਸ਼੍ਰੀ ਅਕਾਲ।